ਲਓ ਵੀ ਮਿੱਤਰੋ, ਅੱਜ ਤੁਹਾਨੂੰ ਪੰਜਾਬ ਨਸਲ ਦਾ ਵਛੇਰਾ ਦਿਖਾਉਣਾ, ਜਿਹਨੇ ਘਰੇ ਚੰਗੀ ਬਲੱਡ ਲਾਈਨ ਦਾ ਪੰਜਾਬ ਨਸਲ ਦਾ ਘੋੜਾ ਤਿਆਰ ਕਰਨਾ ਚਾਹੁੰਦਾ ਹੋਣਾ, ਚੰਗਾ ਕੱਦ ਕਰੇ, ਚੰਗੀ ਬਰੀਕੀ ਵਾਲਾ, ਚੰਗੇ ਨਖਰੇ ਵਾਲਾ, ਤਾਂ ਆਹ ਵਛੇਰਾ ਦੇਖ ਲਓ ਮਿੱਤਰੋ, ਪੰਜਾਬ ਨਸਲ ਦਾ। ਤੇ ਐਂ ਨਹੀਂ ਵੀ ਨਾਰਮਲ ਘੋੜੇ ਦਾ, ਆਲ ਇੰਡੀਆ ਚੈਂਪੀਅਨ ਦਾ, ਜਿਹਨੇ ਚੰਗੇ ਚੰਗੇ ਮਾਰਵਾੜੀ ਘੋੜੇ ਹਰਾਤੇ ਨਾ, ਉਹ ਘੋੜੇ ਦਾ ਬੱਚਾ। ਤਾਂ ਅੰਦਾਜ਼ਾ ਤੁਸੀਂ ਲਾ ਹੀ ਲਿਆ ਹੋਣਾ ਕਿਹੜੇ ਘੋੜੇ ਦਾ। ਜਿਨ੍ਹਾਂ ਨੂੰ ਹਜੇ ਤਾਈਂ ਨਹੀਂ ਪਤਾ ਚੱਲਿਆ ਤਾਂ ਮਿੱਤਰੋ ਵੀਡੀਓ ਦੇਖ ਲਓ, 3 ਕੁ ਮਿੰਟਾਂ ਦੀ ਹੈ, ਸਾਰੀ ਡਿਟੇਲ ਦੇ ਦਾਂਗੇ ਕਿਹੜੇ ਘੋੜੇ ਦਾ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਸੱਜਣ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਾਂ ਮਿੱਤਰੋ ਇੱਕ ਕਹਿ ਸਕਦੇ ਹਾਂ ਅੱਗ ਦੀ ਲਾਟ ਹੀ ਲਿਆਤਾ, ਨਗੀਨਾ ਪੀਸ ਲਿਆਤਾ ਤੁਹਾਡੇ ਲਈ। ਬਸ ਹੁਣ ਉਹ ਭਰਾ ਸੰਪਰਕ ਕਰ ਲਿਓ ਜਿਹਨੇ ਘਰੇ ਸਾਹਣ ਬਣਾਉਣਾ, ਚੰਗੇ ਕੱਦ ਦਾ, ਚੰਗੀਆਂ ਬਰੀਕੀਆਂ ਦਾ, ਚੰਗੀ ਬਲੱਡ ਲਾਈਨ ਦਾ ਤੇ ਜਾਇਜ਼ ਰੇਟ 'ਚ ਲੈਣਾ ਚਾਹੁੰਦਾ ਨਾ, ਤਾਂ ਵੀਡੀਓ ਪੂਰੀ ਦੇਖ ਲਿਓ। ਤੇ ਬਾਕੀ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਦਿਓ। ਚੈਨਲ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਰੇਟ 'ਚ ਜਾਨਵਰ ਮਿਲ ਜਾਂਦਾ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਆਪਾਂ। ਤਾਂ ਮਿੱਤਰੋ ਪੰਜਾਬ ਨਸਲ ਮੱਝੂ ਕੇ ਖਾਨਦਾਨ ਦਾ ਵਛੇਰਾ, ਜਿਵੇਂ ਮੈਂ ਦੱਸਿਆ ਸੀ ਇਹਦਾ ਪਿਓ ਆਲ ਇੰਡੀਆ ਚੈਂਪੀਅਨ ਰਿਹਾ, ਵੱਡੇ ਵੱਡੇ ਘੋੜੇ ਹਰਾਏ ਆ। ਤਾਂ ਤੁਹਾਨੂੰ ਪਤਾ ਹੀ ਹੈ ਮਿੱਤਰੋ, ਦੁੱਲਾ ਮੱਝੂ ਕੇ ਲਾਈਨ ਵਾਲਾ ਨੀਲਾ ਘੋੜਾ ਜਿਹੜਾ ਦੁੱਲਾ, ਉਹਦਾ ਬੱਚਾ। ਬਰੀਕੀ ਬਰੂਕੀ ਕਰੋ ਚੈੱਕ, ਕਿੰਨੀ ਧੌਣ ਦਾ ਕੁੰਡ ਕਿੱਡਾ, ਤੇ ਬੱਚੇ ਦੀ ਉਮਰ ਹਜੇ 4 ਕੁ ਮਹੀਨਿਆਂ ਦੀ ਹੋਈ ਆ। ਖੜਨੀ ਲਾਜਵਾਬ ਆਪਦੇ ਪਿਓ ਵਾਂਗੂ, ਮੂੰਹ ਬਹੁਤ ਬਰੀਕ ਆ, ਚਾਹੇ ਗਲਾਸ 'ਚ ਪਾਣੀ ਪਿਆ ਲਈਏ। ਤੇ ਇੱਕ ਚੀਜ਼ ਨੋਟ ਕਰੋ, ਗਰਦਨ ਤੇ ਕੰਨ ਕੰਡੀਸ਼ਨ ਬਹੁਤ ਚੰਗੀ ਆ। ਤੇ ਤੁਸੀਂ ਖੜਨੀ ਜੋ ਹੈ ਤਾਂ ਦੇਖਿਓ, ਧਿਆਨ ਮਾਰਿਓ, ਲੱਤ ਵੱਲ ਚੈੱਕ ਕਰਿਓ, ਲੱਤ ਇਹਦੀ ਆਪ ਦੱਸਦੀ, ਲੱਤ ਆਮ ਘੋੜੇ ਨਾਲੋਂ ਕਿੰਨੀ ਜ਼ਿਆਦਾ ਲੰਮੀ ਹੈ। ਤੇ ਦੂਜੀ ਗੱਲ, ਉਮਰ ਹਜੇ ਬੱਚੇ ਦੀ 4 ਕੁ ਮਹੀਨੇ ਹੋਈ ਆ ਤੇ ਕੱਦ ਕੁੱਦ ਚੰਗਾ ਕੱਢੀ ਜਾਂਦਾ, ਮੱਥੇ ਸਿੰਗਲ ਭੌਰੀ ਆ ਜੀ, ਦੇ ਮਣ ਬੱਚੇ ਦੇ ਲੱਗਿਆ ਹੋਇਆ ਤੇ ਨੀਲਾ ਹੋਣਾ ਬੱਚਾ ਸ਼ੁਰੂ ਹੋ ਗਿਆ, ਨੀਲਾ ਹੋ ਜਾਣਾ ਬੱਚੇ ਨੇ ਤੇ ਬਣੂ ਚੰਗਾ। ਸੋ ਮੱਥੇ ਸਿਰਫ ਫੁੱਲ ਆ ਬੱਚੇ ਦੇ। ਕੋਈ ਹੋਵੇ ਸੱਜਣ ਨੀਲਾ ਵਛੇਰਾ ਭਾਲਦਾ ਤਾਂ ਆਹ ਵਛੇਰਾ ਦੇਖ ਲਿਓ। 4 ਮਹੀਨੇ ਉਮਰ ਆ ਦੋਸਤੋ, ਮਾਂ ਇਹਦੀ ਅਨਨੋਨ ਲੈਣ ਦੀ ਸੀ ਪਰ ਪਿਓ ਦੁੱਲਾ ਜੀ। ਲੱਤ ਹੁਣ ਦੇਖੋ, ਕਰੋ ਲੱਤ ਚੈੱਕ, ਕਿੱਡੀ ਲੰਮੀ ਲੱਤ ਆ ਜੀ, ਤੇ ਕੱਦ ਬੱਚੇ ਨੇ ਆਪ ਹੀ ਕਰ ਜਾਣਾ। ਸੋ ਕੱਦ ਵੀ ਕਰੂ ਬੱਚਾ, ਬਰੀਕੀ ਵੀ ਪੂਰੀ, ਬਰੀਡਿੰਗ ਵੀ ਚੰਗੀ ਕਰੂ ਤੇ ਲੈਂਥ ਲੁੰਥ ਵੀ ਸੋਹਣੀ ਆ। ਸੋ ਜਿਹੜਾ ਵੀ ਕੋਈ ਭਰਾ ਮੱਝੂ ਕੇ ਲਾਈਨ ਦਾ ਨੀਲਾ ਬੱਚਾ ਲੈਣ ਦਾ ਚਾਹਵਾਨ ਹੋਵੇ, ਲੱਭਦਾ ਹੋਵੇ, ਕਿਉਂਕਿ ਕਾਫੀ ਫੋਨ ਆ ਜਾਂਦੇ ਆ ਬਾਈ ਪੰਜਾਬ ਨਸਲ ਦਾ ਵਛੇਰਾ ਪਾਲਣ, ਤਾਂ ਉਦੋਂ ਕਈ ਵਾਰ ਟਾਈਮ ਤੇ ਨਹੀਂ ਮਿਲਦਾ। ਤਾਂ ਮਿੱਤਰੋ ਅੱਜ ਵੀਡੀਓ ਪਾਤੀ ਤੁਹਾਨੂੰ, ਜਿਹੜਾ ਵੀ ਕੋਈ ਭਰਾ ਫੋਨ ਲਾਉਂਦਾ ਸੀ ਮੱਝੂ ਕੇ ਖਾਨਦਾਨ ਦੇ ਵਛੇਰੇ ਲਈ ਜਾਂ ਨੀਲਾ ਵਛੇਰਾ ਲੱਭਦਾ ਸੀ ਤਾਂ ਵੀਡੀਓ ਦੇਖ ਲਿਓ। ਰੇਟ ਜਾਇਜ਼ ਆ ਪਰ ਕੁਆਲਟੀਆਂ ਸਾਰੀਆਂ ਮਿਲ ਜਾਣੀਆਂ, ਕਿਉਂਕਿ ਇੱਕ ਤਾਂ ਚੈਂਪੀਅਨ ਬਲੱਡ ਡਾਇਰੈਕਟ ਚੈਂਪੀਅਨ ਘੋੜੇ ਦਾ ਦੁੱਲੇ ਦਾ ਬੱਚਾ ਆ ਗਿਆ, ਦੂਜੀ ਨਲੀ ਬਹੁਤ ਲੱਤ ਦੀ ਲੰਮੀ ਆ, ਤੀਜਾ ਵਾਲ ਭੁਰੀਆਂ ਸਾਫ਼ ਤੇ ਨਾਲ ਨਾਲ ਗਰਦਨ ਤੇ ਧੌਣ ਕੰਨ ਕੰਡੀਸ਼ਨ ਸਾਰਿਆਂ ਦਾ ਚੰਗਾ। ਕਹਿ ਸਕਦੇ ਹਾਂ ਇੱਕ ਤੋਹਫਾ ਹੀ ਮਿਲਣਾ, ਗਿਫਟ ਹੀ ਮਿਲਣਾ, ਜਮਾਂ ਘੱਟ ਪੈਸਿਆਂ ਦੇ ਇੰਨੀ ਚੰਗੀ ਕੁਆਲਿਟੀ ਦਾ ਬੱਚਾ। ਬਾਕੀ ਨੰਬਰ ਉੱਪਰ ਦੇ ਤੇ ਫੋਨ ਲਾ ਲਿਓ, ਸੰਪਰਕ ਕਰ ਲਿਓ। ਧੰਨਵਾਦ।